NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਸ਼੍ਰੀ ਸਿੱਧ ਵਿਨਾਇਕ ਗਣਪਤੀ ਮਹੋਤਸਵ ਕਮੇਟੀ ਵੱਲੋਂ 16ਵੀਂ ਸ਼ਿਵ ਸੰਧਿਆ ਬੜੀ ਧੂਮਧਾਮ ਨਾਲ ਕੂਚਾ ਨੰਬਰ 9 ਫੀਲਡਗੰਜ ਵਿਖੇ ਮਨਾਈ ਗਈ। ਇਸ ਮੌਕੇ ਤੇ ਮੁੱਖ ਮਹਿਮਾਨ ਵਜੋਂ member Punjab State Traders Commission Shri Rajkumar Agarwal ਪੁੱਜੇ। ਉਹਨਾਂ ਦੇ ਨਾਲ Punjab State Traders Commission Excise and Taxation GST ਵਿਭਾਗ ਦੀ ਜ਼ਿਲ੍ਹਾ ਐਡਵਾਈਜ਼ਰੀ ਕਮੇਟੀ ਦੇ ਮੈਂਬਰ ਬਲਜੀਤ ਸਿੰਘ ਮੱਕੜ ਤੇ ਚਰਨਜੀਤ ਸਿੰਘ ਲਾਂਬਾ ਵੀ ਉਚੇਚੇ ਤੌਰ ਤੇ ਪਹੁੰਚੇ। ਇਸ ਮੌਕੇ ਉਹਨਾਂ ਸ਼ਿਰਕਤ ਕਰਦਿਆਂ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਇਸ ਸਮਾਗਮ ਵਿੱਚ ਸ਼ਿੱਬੂ ਅਰੋੜਾ, ਵਿੱਕੀ ਭਿੰਦੀ, ਸਾਗਰ ਕਾਸਮੈਟਿਕ, ਨਾਨੂ ਅਰੋੜਾ, ਪਵਨ ਅਤੇ ਸਨੀ ਪਟਿਆਲਾ ਨੇ ਪੂਰਨ ਯੋਗਦਾਨ ਪਾਇਆ। ਇਸ ਪ੍ਰੋਗਰਾਮ ਵਿੱਚ ਅਮਿਤ ਆਸ਼ੂ ਤੇ ਉਹਨਾਂ ਦੀ ਟੀਮ ਵੱਲੋਂ ਸਮੂਹ ਸੰਗਤਾਂ ਨੂੰ ਭਗਵਾਨ ਸ਼ਿਵ ਦੇ ਭਜਨ ਵੀ ਸੁਣਾਏ ਗਏ।